ਆਓ ਜੀ, ਜੀ ਆਇਆਂ ਨੂੰ। ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਠੇਕੇਦਾਰ Avtar Singh, YouTube ਦਾ ਚੈਨਲ ਆ। ਤੇ ਆਪਣਾ ਕੰਮ ਚੱਲਦਾ ਜੀ ਪਿੰਡ ਮੱਲੇ। ਦੂਜੀ ਮੰਜ਼ਿਲ ਤੇ ਕੀ ਕੁਛ ਆ? ਥੱਲੇ ਵਾਲੇ ਪਾਸੇ ਤਾਂ ਪੋਰਚ ਵਗੈਰਾ ਸੀਗਾ। ਵੱਡੇ ਲੈਵਲ ਦੀ ਕੋਠੀ ਹੈ ਜੀ ਇਹ। ਇਹ ਸਾਈਡ ਤੇ ਤੁਸੀਂ ਫੋਟੋ ਲੱਗੀ ਦੇਖਦੇ ਆ ਇਹਦੀ। ਤੇ ਚੰਗੇ ਲੈਵਲ ਦਾ ਕੰਮ ਆ। ਦੂਜੀ ਮੰਜ਼ਿਲ ਦੀ ਐਂਟਰੀ ਹੈ ਜਿਹੜੀ, ਉਹ ਇੱਥੋਂ ਦੀ ਆ। ਤੇ ਸਾਰਾ ਮਾਹੌਲ ਇਹਦਾ ਵੀ ਆ, ਸਾਰੀ ਲੌਬੀ ਲੌਬੀ ਆ। ਉਹ ਜਗ੍ਹਾ ਤੋਂ ਤੇ ਪੌੜੀਆਂ ਆਏ ਨੇ ਥੱਲੇ, ਸਾਹਮਣੇ ਦੋ ਵਿੰਡੋਆਂ। ਇਧਰੋਂ ਥੱਲਿਓਂ ਪੌੜੀਆਂ ਚੜ੍ਹ ਕੇ ਸੇਮ ਵਿੰਡੋ ਉੱਪਰ ਆ ਗਈ, ਇੱਕ ਥੱਲੇ ਆ ਗਈ। ਇੱਥੋਂ ਪੌੜੀਆਂ ਚੜ੍ਹ ਕੇ ਤੇ ਬੰਦੇ ਨੇ ਇੱਥੇ ਆ ਜਾ ਕਰਨਾ, ਉਦੋਂ ਗਾਂਹ ਹੈ ਇੱਥੇ। ਅੱਛਾ, ਇੱਥੇ ਹੈ ਕੀ ਆ? ਇੱਕ ਕਮਰਾ ਇੱਥੇ ਬਣਨ ਲੱਗਾ ਜੀ ਇਸ ਜਗ੍ਹਾ ਤੇ। ਆਹ ਜਗ੍ਹਾ ਹੈਗੀ ਆ ਆਪਣੀ ਬੀਅਰ ਬਾਰ ਜਾਂ ਮੰਨ ਲਓ ਕੋਈ ਇੱਕ ਸੈਪਰੇਟ ਜਗ੍ਹਾ ਬਣਾਉਣ ਵਾਸਤੇ। ਇੱਕ ਰੂਮ ਬਣਾਇਆ ਬਹੁਤ ਵਧੀਆ ਉੱਪਰ ਆ, ਬਹੁਤ ਚੰਗੇ ਲੈਵਲ ਦਾ ਰੂਮ ਆ, ਵਧੀਆ ਲੈਵਲ ਦਾ ਰੂਮ ਆ ਸਿਰੇ ਦਾ। ਅੱਛਾ, ਉਸ ਤੋਂ ਬਾਅਦ ਥੱਲੇ ਇਹਦੇ ਵਿੱਚ ਸੀਗਾ ਕਿ ਆਪਾਂ ਜਦੋਂ ਨਕਸ਼ਾ ਦੇਖਾਂਗੇ, ਇਸ ਜਗ੍ਹਾ ਤੇ ਬਾਹਰ ਜਾਣ ਨੂੰ ਡੋਰ ਦਿੱਤਾ ਹੋਇਆ ਸੀਗਾ, ਇਹਨੂੰ ਬੰਦ ਕੀਤਾ ਸੀ। ਇੱਥੇ ਸੈਂਟਰ ਦੇ ਵਿੱਚ ਕੰਧ ਕੱਢ ਕੇ ਤੇ ਬਾਥਰੂਮ ਵੱਡਾ ਕਰਤਾ ਤੇ ਡਰੈਸਰ ਨਾਲ ਬਣ ਗਿਆ। ਧੰਨਵਾਦ, ਸ਼ੁਕਰੀਆ। ਇਹ ਉਹ ਵੀਡੀਓ ਆ ਜਿਹੜੀਆਂ ਤੁਸੀਂ ਘਰ ਸ਼ੁਰੂ ਕਰਨ ਵੇਲੇ ਸਾਡੀਆਂ ਵੀਡੀਓ ਦੇਖੋ, ਘਰ ਸ਼ੁਰੂ ਕਰੋ, ਕਾਰੋਬਾਰ ਜਦੋਂ ਆਪਾਂ ਨਵਾਂ ਚਲਾਉਣਾ ਤੇ ਅਲੱਗ ਲੈਵਲ ਦਾ ਕੰਮ ਕਰਵਾਇਆ ਕਰੋ। ਕਿਸੇ ਵੀ ਠੇਕੇਦਾਰ ਨੂੰ ਪੈਸੇ ਦੇਣ ਵੇਲੇ ਕੋਸ਼ਿਸ਼ ਕਰੋ ਵੀ ਉਹ ਦੋ ਰੁਪਈਏ ਵੱਧ ਦੋ। ਬੰਦਾ ਜਦੋਂ ਕੰਮ ਸੋਹਣਾ ਕਰਦਾ, ਉਹ ਟਾਈਮ ਵੀ ਲਾਊਗਾ ਤੇ ਪੈਸੇ ਵੀ ਉਹਦੇ ਆਟੋਮੈਟਿਕਲੀ ਖਰਾਬ ਹੋਣਗੇ। ਧੰਨਵਾਦ, ਸ਼ੁਕਰੀਆ। ਕੋਸ਼ਿਸ਼ ਕਰਿਆ ਕਰੋ ਵੀ ਵੀਡੀਓ ਦੇਖਿਆ ਕਰੋ ਕੰਮ ਸ਼ੁਰੂ ਕਰਨ ਤੋਂ ਪਹਿਲਾਂ। ਧੰਨਵਾਦ, ਕਰਿਓ ਸ਼ੇਅਰ। ਜੀ ਆਇਆਂ ਨੂੰ।